Sagar ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ, ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੀ ਡਰਾਈਵਰੀ ਸਿਖਾ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੀ ਡਰਾਈਵਰੀ ਸਿਖਾ।
ਸਾਰਾ ਵਰਲਡ ਲੱਭ ਰਿਹਾ ਕਿ ਆਖਿਰਕਾਰ ਸਾਗਰ ਦੀ ਵਹੁਟੀ ਹੈ ਕਿੱਥੇ, ਤੇ ਮੈਨੂੰ ਲੱਭ ਗਈ ਹੈ ਜੀ ਸਾਗਰ ਦੀ ਵਹੁਟੀ, ਤੇ ਮੈਂ ਕਿਹਾ ਤੁਹਾਡੇ ਨਾਲ ਵੀ ਮਿਲਵਾਵਾਂ ਕਿ ਸਾਗਰ ਦੀ ਵਹੁਟੀ ਕਿੱਥੇ ਹੈ। ਐਕਸਕਿਊਜ਼ ਮੀ ਮੈਮ, ਸਾਗਰ ਦੀ ਵਹੁਟੀ?
ਹਾਂਜੀ ਹਾਂਜੀ।
ਸ਼ੁਕਰ ਹੈ ਰੱਬ ਦਾ, ਮਿਲ ਗਈ ਮੈਨੂੰ ਸਾਗਰ ਦੀ ਵਹੁਟੀ। ਆਓ ਜੀ, ਤੁਹਾਡੇ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਾਗਰ ਦੀ ਵਹੁਟੀ ਨੇ ਸਿੱਖੀ ਸੀ Indica?
ਬਿਲਕੁਲ ਨਹੀਂ, ਨਹੀਂ, ਇਹ ਨਹੀਂ ਮੈਂ ਕਹਿ ਸਕਦੀ।
ਮਤਲਬ ਮੀਮਸ ਵੀ ਬਣਾ ਰਹੇ ਆ ਤੇ ਮਜ਼ਾਕ ਕਰ ਰਹੇ ਆ ਵੀ ਲਿਆਓ ਜੀ ਸਾਗਰ ਨੂੰ ਲੈ ਕੇ ਆਓ ਕਿ ਜਿਹਨੇ ਆਪਣੀ ਵਹੁਟੀ ਨੂੰ ਗੱਡੀ ਸਿਖਾਈ ਤਾਂ ਹੁਣ ਉਹ ਭਾਂਡੇ ਮਾਂਜਦਾ ਪਿਆ।
ਹਾਂਜੀ ਹਾਂ ਹਾਂਜੀ,
ਅੱਛਾ, ਘਰ ਚ ਕਿਹਦੀ ਚੱਲਦੀ ਹੈ ਜ਼ਿਆਦਾ?
ਜਿੱਦਾਂ ਵੀ ਉਹ ਇਹਨਾਂ ਦੀ ਹੈ ਜੀ, ਸੁਣ ਨਹੀਂ ਸਕਦੇ ਤੇ
ਮੈਂ ਕਿਹਾ ਕਹਿੰਦੇ ਫੋਨ ਨਹੀਂ ਸੁਣਦਾ। ਮੈਂ ਕਿਹਾ ਹੈ
ਮੇਰੇ ਕਹਿਣ ਤੋਂ ਭਾ ਹਾਂਜੀ
ਘਰ ਜਾ ਕੇ ਪੁੱਛਿਓ ਜਰਾ। ਲਾਣਾ ਤਾਂ ਭੁੱਲ ਗਈ, ਸੌਰੀ। ਚਲੋ ਕੋਈ ਨਾ, ਐਡਜਸਟ ਕਰ ਲੈਣਗੇ ਉਹ। ਤੁਸੀਂ ਦੋਨਾਂ ਨੇ ਲਾਏ, ਮੇਰੇ ਰਹਿ ਗਏ, ਪਰ ਮੈਂ ਸਪੈਕਸ ਲਾਈ ਹੈ, ਗੱਲ ਸਹੀ ਬਣ ਗਈ ਹੈ ਵੈਸੇ, ਹੈ ਨਾ ਮੈਮ?
ਠੀਕ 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 ਪੁੱਤ, ਬਿਲਕੁਲ ਬਿਲਕੁਲ।
ਜੱਚ ਰਹੀ ਹੈ ਨਾ? ਫੇਰ ਠੀਕ ਹੈ।
ਨੇ ਸਾਗਰ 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 ਕਰਾਤੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ।
ਸਾਗਰ ਦੀ ਵਹੁਟੀ, ਸਾਗਰ ਦੀ।
ਇਹ ਸ਼ਰਾਰਤੀ ਜੀ ਗੁੜੀਆ, ਇਹਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਾ।
ਵੇ ਮੁੰਡਿਆ ਬਿਜਲੀ ਵਾਲਿਆ ਨੀਤ ਬਦਲ ਗਈ ਤੇਰੀ ਵੇ, ਸੁਣ ਵੇ ਮੁੰਡਿਆ ਬਿਜਲੀ ਵਾਲਿਆ ਨੀਤ ਬਦਲ ਗਈ ਤੇਰੀ ਵੇ, ਮੇਰੀ ਤਾਰ 'ਚ ਫਾਲਟ, ਮੇਰੀ ਤਾਰ 'ਚ ਫਾਲਟ ਪਾ ਦਿੱਤਾ ਤੇ ਵਾਇਰਿੰਗ ਸੜ ਗਈ ਮੇਰੀ ਵੇ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਸਾਰਾ ਵਰਲਡ ਲੱਭ ਰਿਹਾ ਕਿ ਆਖਿਰਕਾਰ ਸਾਗਰ ਦੀ ਵਹੁਟੀ ਹੈ ਕਿੱਥੇ, ਤੇ ਮੈਨੂੰ ਲੱਭ ਗਈ ਹੈ ਜੀ ਸਾਗਰ ਦੀ ਵਹੁਟੀ, ਤੇ ਮੈਂ ਕਿਹਾ ਤੁਹਾਡੇ ਨਾਲ ਵੀ ਮਿਲਵਾਵਾਂ ਕਿ ਸਾਗਰ ਦੀ ਵਹੁਟੀ ਕਿੱਥੇ ਹੈ। ਐਕਸਕਿਊਜ਼ ਮੀ ਮੈਮ, ਸਾਗਰ ਦੀ ਵਹੁਟੀ?
ਹਾਂਜੀ ਹਾਂਜੀ।
ਸ਼ੁਕਰ ਹੈ ਰੱਬ ਦਾ, ਮਿਲ ਗਈ ਮੈਨੂੰ ਸਾਗਰ ਦੀ ਵਹੁਟੀ। ਆਓ ਜੀ, ਤੁਹਾਡੇ ਨਾਲ ਗੱਲਬਾਤ ਕਰਦੇ ਆ। ਮੈਮ, ਤੁਸੀਂ ਗੱਡੀ ਐਸੀ ਸਿੱਖੀ ਕਿ ਸਾਰੇ ਵਰਲਡ ਵਾਈਡ ਧੁੰਮਾਂ ਪੈ ਗਈਆਂ, ਸਾਗਰ ਦੀ ਵਹੁਟੀ ਨੂੰ ਲੋਕ ਲੱਭ ਰਹੇ ਸੀ ਤੇ ਮੈਨੂੰ ਤੁਸੀਂ ਮਸਾਂ ਹੀ ਮਿਲੇ ਹੋ।
ਅੱਛਾ ਜੀ।
ਸ਼ੁਕਰ ਹੈ ਪਰਮਾਤਮਾ ਦਾ। ਹੈਲੋ एवਰੀਵਨ, ਮੈਂ ਲਕਸ਼ੂ ਤੇ ਮਿਲ ਗਈ ਹੈ ਜੀ ਫਾਈਨਲੀ ਮੈਨੂੰ ਸਾਗਰ ਤੇ ਸਾਗਰ ਦੀ ਵਹੁਟੀ। ਸਤਿ ਸ਼੍ਰੀ ਅਕਾਲ ਜੀ।
Thank you ਜੀ, ਮਿਹਰਬਾਨੀ
ਸੋ ਸਰ, ਤੁਹਾਡਾ ਗਾਣਾ ਬਹੁਤ ਜ਼ਿਆਦਾ ਚੱਲ ਰਿਹਾ ਹੈ ਤੇ ਕੀ ਕਹਿਣਾ ਚਾਹੋਗੇ ਉਸ ਬਾਰੇ?
ਜੀ।
ਸਭ ਤੋਂ ਪਹਿਲਾਂ ਆਪਣਾ ਗਾਣਾ ਸੁਣਾ ਦਿਓ, ਸ਼ੁ- ਸ਼ੁਰੂਆਤ ਹੀ ਉੱਤੋਂ ਕਰਦੇ ਹਾਂ
ਜੀ ਬੇਟਾ, ਸਭ ਤੋਂ ਪਹਿਲਾਂ ਤੁਹਾਨੂੰ, ਤੁਹਾਡੀ ਟੀਮ ਨੂੰ, ਤੁਹਾਡੇ ਚੈਨਲ ਨੂੰ ਸਾਡੇ ਦੋਵਾਂ ਵੱਲੋਂ ਮੇਰੇ ਗਰੀਬ ਦੇ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਕੋਟਨ ਕੋਟ ਧੰਨਵਾਦ ਜੀ, ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ।
ਜੀ।
ਤੇ ਹੁਣ ਕਰੋ ਜੀ ਜੋ।
ਸ਼ੁਰੂਆਤ ਕਰ ਦੋ ਮੈਮ, ਗਾਣਾ ਸੁਣਾ ਦਿਓ ਜਿਹੜਾ ਇੰਨਾ ਜ਼ਿਆਦਾ ਵਾਇਰਲ ਹੋ ਰਿਹਾ ਕਿ ਸਾਗਰ ਸਾਗਰ ਹੋਈ ਪਈ ਹੈ।
ਜੀ ਹਾਂਜੀ, ਤੁਸੀਂ ਹਾਂ ਤੁਸੀਂ ਜਿੱਦਾਂ ਜਿਹੜੀ ਉਹਨਾਂ ਚੁੱਕੀ ਆ ਨਾ ਸੰਗਤ ਨੇ, ਸਰੋਤਿਆਂ ਨੇ ਉਹ ਬੋਲ ਚੁੱਕੇ ਆ, ਉਹਨਾਂ ਤੁਸੀਂ ਬਸ ਉਹਨਾਂ
ਹਾਂਜੀ, ਬਸ ਸੁਣਨਾ ਚਾਹੀਏ।
ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਬਸ ਇਹ ਹੈ। ਅੱਛਾ ਜੀ, ਉਹ ਹਾਂ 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 ਉਹ ਹੈਗਾ ਸੀਗਾ ਜੀ, ਉਹ ਉਹ ਨਾ ਸਰੋਤਿਆਂ ਨੇ ਨਾ ਚੁੱਕੇ ਆ ਵਿੱਚੋਂ, ਬੋਲ ਚੁੱਕੇ ਆ ਵਿੱਚੋਂ, ਤੇ ਉਹ ਵਿੱਚੋਂ ਹੀ ਉਹਨਾਂ ਨੇ ਦੂਜਾ ਬੋਲ ਵੀ ਵਿੱਚੋਂ ਹੀ ਚੁੱਕਿਆ ਹੋਇਆ ਵਾ।
ਤੁਸੀਂ ਵੀ ਸੁਣਾਓ ਸਰ, ਅਗਲੀ ਲਾਈਨ ਤੁਹਾਡੀ।
ਲਾਲ
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਅੱਛਾ ਤਾਂ ਮੈਮ ਇਹ ਦੱਸੋ, ਸਾਗਰ ਦੀ ਵਹੁਟੀ ਨੇ Indica ਸਿੱਖ ਲਈ ਹੈ? ਉਹਨੇ Indica ਸਿੱਖੀ ਸੌਰੀ, ਤੇ ਬਾਕੀਆਂ ਨੇ ਵੀ, ਮਤਲਬ ਪੂਰੇ ਚਾਰੋਂ ਪਾਸੇ ਸ਼ੋਰ ਪੈ ਗਿਆ ਕਿ ਸਭ ਤੋਂ ਪਹਿਲਾਂ ਸਾਗਰ ਦੀ ਵਹੁਟੀ ਨੇ ਸਿੱਖੀ ਸੀ Indica.
ਹਾਂਜੀ ਜੀ ਜੀ ਜੀ
ਬਿਲਕੁਲ ਨਹੀਂ, ਨਹੀਂ ਇਹ ਨਹੀਂ ਮੈਂ ਕਹਿ ਸਕਦੀ ਵੀ ਸਭ ਤੋਂ ਪਹਿਲਾਂ ਮੈਂ ਸਿੱਖੀ ਆ, ਇਹ ਨਹੀਂ, ਪਰ ਇਹ ਹੈ ਵੀ ਸਿੱਖੀ ਜ਼ਰੂਰ ਹੈ, ਕਿਉਂਕਿ ਉਦੋਂ ਦੌਰ Indica ਦਾ ਸੀਗਾ ਤੇ ਫਸਟ ਗੱਡੀ ਵੀ ਸਾਡੇ ਕੋਲ ਹੋਈ, ਇਸ ਕਰਕੇ ਸਿੱਖ ਲਈ
ਹਾਂਜੀ, ਅੱਛਾ, ਹੂੰ, ਤੇ ਫਿਰ ਤੁਸੀਂ Indica ਸਿੱਖ ਲਈ। ਪਤਾ ਤੁਹਾਨੂੰ ਤੁਹਾਡੇ Indica ਸਿੱਖਣ ਦੇ ਚੱਕਰ 'ਚ ਮਤਲਬ ਹੁਣ ਪੂਰੇ ਵਰਲਡ ਵਾਈਡ ਜਿਹੜੀਆਂ ਜਨਾਨੀਆਂ ਪਿੱਛੇ ਪੈ ਗਈਆਂ ਬੰਦਿਆਂ ਦੇ ਕਿ ਸਾਨੂੰ ਵੀ ਗੱਡੀ ਸਿਖਾਓ, ਕਿਉਂਕਿ ਸਾਗਰ ਦੀ ਵਹੁਟੀ ਜਿਹੜੀ ਆ ਉਹ Indica ਚਲਾ ਲੈਂਦੀ ਹੈ।
ਜੀ।
ਹਾਂਜੀ ਹਾਂਜੀ
ਤੇ ਹੁਣ ਜਨਾਨੀਆਂ ਤਾਂ ਪਿੱਛੇ ਪੈ ਗਈਆਂ, ਹੁਣ ਬੰਦੇ ਕੀ ਕਰਨ ਸਰ, ਤੁਸੀਂ ਦੱਸ ਦਿਓ ਹੁਣ।
ਬੇਟਾ ਇਹੋ ਜੀ ਗੱਲ ਕੋਈ ਨਹੀਂ, ਇਹ ਪੰਜਾਬੀਆਂ ਦਾ ਸੁਭਾਅ ਹੈ, ਪੰਜਾਬੀਆਂ ਦਾ ਪੰਜਾਬੀਅਤ ਦਾ ਇਹ ਸੁਭਾਅ ਹੈ, ਪੰਜਾਬੀਆਂ ਦਾ ਮੂਡ ਹੈ ਚੌਵੀ ਘੰਟੇ ਚੜ੍ਹਦੀ ਕਲਾ 'ਚ ਰਹਿਣਾ, ਹਨਾ।
ਹਾਂਜੀ,
ਕੋਈ ਵੀ ਦੁੱਖ ਦਰਦ ਆਉਂਦਾ ਰਹਿੰਦਾ ਇਨਸਾਨ ਤੇ, ਤੇ ਪੰਜਾਬੀਆਂ ਦਾ ਪੰਜਾਬੀ ਦਾ ਸੁਭਾਅ ਹੈ ਚੜ੍ਹਦੀ ਕਲਾ 'ਚ ਰਹਿਣਾ। ਬਸ ਇਹ ਚੜ੍ਹਦੀ ਕਲਾ ਵਾਲੀ ਗੱਲ ਹੈ ਜੀ ਕਿ ਉਹ ਆਪਣਾ ਨਾ ਇੰਜੋਏ ਜਿਹਾ ਕਰਦੇ ਰਹਿੰਦੇ ਚੌਵੀ ਘੰਟੇ ਆ। ਤੁਸੀਂ ਵੇਖੋ ਸਾਡੇ ਪੰਜਾਬੀ ਬੱਚੇ ਬਾਹਰਲੇ ਮੁਲਕਾਂ 'ਚ ਪੂਰੇ ਵਰਲਡ 'ਚ ਗਏ ਹੋਏ ਆ, ਤੇ ਉੱਥੇ ਮਜਬੂਰੀਆਂ ਕਾਰਨ ਰੋਜੀ ਰੋਟੀ ਵਾਸਤੇ ਚੌਵੀ ਚੌਵੀ ਘੰਟੇ 'ਚ ਅਠਾਰਾਂ ਅਠਾਰਾਂ ਘੰਟੇ ਕੰਮ ਕਰਨਾ ਪੈਂਦਾ।
ਬਿਲਕੁਲ
ਉਹ ਜਦੋਂ ਕੰਮ ਕਰਦੇ ਆ ਨਾ, ਕੰਮ ਕਰਦੇ ਆ ਬਸ ਉਹਨਾਂ ਦੇ ਮੂੰਹ ਤੇ ਜ਼ੁਬਾਨ ਤੇ ਐਦਾਂ ਹੀ ਪੰਜਾਬੀ ਗਾਣੇ, ਨਾਲੇ ਆਪਣੇ ਵਤਨ ਨੂੰ ਯਾਦ ਕਰਦੇ ਰਹਿੰਦੇ ਆ, ਤੇ ਬਸ ਉਹ ਇਸ ਤਰ੍ਹਾਂ ਦਾ ਇਹ ਪੰਜਾਬੀਆਂ ਨੇ ਨਾ ਇੱਕ ਇੰਜੋਏ ਇੰਜੋਏ ਦੇ ਵਿੱਚ। ਬਾਕੀ ਜਿਹੜੀ ਗੱਲ ਆ ਨਾ ਜੀ ਸਾਨੂੰ ਪਿਆਰ ਵਾਲੀ, ਉਸ ਗੱਲ ਨੂੰ ਤੇ ਚੌਵੀ ਪੱਚੀ ਸਾਲ ਹੋ ਗਏ ਆ ਜੀ।
ਬਿਲਕੁਲ ਬਿਲਕੁਲ,
ਆਪਾਂ ਮੀਆਂ ਬੀਵੀ ਫੁੱਲਾਂ ਵਾਲੀ ਰਜਾਈ ਕੈਸਟ ਤੋਂ ਪੰਜਾਬੀਆਂ ਦੀ ਕਚਹਿਰੀ 'ਚ ਹਾਜ਼ਰ ਹੋਏ ਸੀ ਅੱਜ ਤੋਂ ਚੌਵੀ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ। ਆਪਾਂ ਮੀਆਂ ਬੀਵੀ ਪੰਜਾਬੀ ਪੰਜਾਬੀਆਂ ਦੀ ਕਚਹਿਰੀ 'ਚ, ਪੰਜਾਬੀ ਆਪਣਾ ਪੰਜਾਬੀਅਤ ਦੀ ਕਚਹਿਰੀ 'ਚ ਅਸੀਂ ਪੈਰ ਰੱਖਿਆ, ਪੰਜਾਬੀ ਮਾਂ ਬੋਲੀ ਦੀ ਸੇਵਾ 'ਚ ਅਸੀਂ ਪੈਰ ਰੱਖਿਆ ਅੱਜ ਤੋਂ ਚੌਵੀ ਪੱਚੀ ਸਾਲ ਪਹਿਲਾਂ।
ਤੇ ਬਸ ਜੀ ਵੀ ਉਹਨਾਂ ਪੰਜਾਬੀਆਂ ਨੇ ਸਾਨੂੰ ਗਰੀਬਾਂ ਨੂੰ ਹੱਥਾਂ ਤੇ ਚੁੱਕ ਲਿਆ ਤੇ ਅੱਜ ਤੱਕ ਤੇ ਚੁੱਕਿਆ ਜੀ, ਤੇ ਗਾਂਹ ਤੇ ਉਸ ਤੋਂ ਜਦ ਗਾਂਹ ਤੇ ਹੁਣ ਤੇ ਉਹ ਖਿਡਾਉਣ ਵੀ ਲੱਗ ਪਿਆ ਜੀ।
ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਹੀ ਨਾ, ਪਹਿਲਾਂ ਇਦਾਂ ਹੁੰਦਾ ਸੀਗਾ ਕਿ ਇੰਸਟਾਗ੍ਰਾਮ ਤੋਂ ਖੋਲੀਦਾ ਸੀ ਨਾ ਤੇ ਅੰਬਾਨੀਆਂ ਦਾ ਵਿਆਹ, ਅੰਬਾਨੀਆਂ ਦਾ ਵਿਆਹ, ਤੇ ਹੁਣ ਦੂਸਰੇ ਪਾਸੇ ਆ ਰਿਹਾ ਵਾ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਤੇ ਬੜੇ ਲੋਕ ਮਤਲਬ ਮੀਮਸ ਵੀ ਬਣਾ ਰਹੇ ਆ ਇਹਦੇ ਤੇ ਮਜ਼ਾਕ ਕਰ ਰਹੇ ਆ ਵੀ ਲਿਆਓ ਜੀ ਸਾਗਰ ਨੂੰ ਲੈ ਕੇ ਆਓ ਕਿ ਜਿਹਨੇ ਆਪਣੀ ਵਹੁਟੀ ਨੂੰ ਗੱਡੀ ਸਿਖਾਈ ਤਾਂ ਹੁਣ ਉਹ ਭਾਂਡੇ ਮਾਂਜਦਾ ਪਿਆ।
ਹਾਂਜੀ ਹਾਂ ਹਾਂਜੀ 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 ਹਾਂ, ਬਹੁਤ ਵਧੀਆ ਬੇਟਾ।
ਇਦਾਂ ਦੀਆਂ ਫਨੀ ਵੀਡੀਓਜ਼ ਦੇਖ ਕੇ ਕਿੱਦਾਂ ਦਾ ਲੱਗਦਾ ਹੈ?
ਉਹੀ ਗੱਲ ਨਾ, ਪੰਜਾਬੀਆਂ ਦਾ ਮਤਲਬ ਸੁਭਾਅ ਹੀ ਇਦਾਂ ਦਾ ਤੇ ਚੜ੍ਹਦੀ ਕਲਾ 'ਚ ਰਹਿਣਾ। ਤੇ ਉਹ ਬੇਟਾ ਉਹ ਪੱਚੀ ਸਾਲ ਪਹਿਲਾਂ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਕੋਈ ਡੇਢ ਸੌ ਐਲਬਮ ਦੇ ਨਾਲ ਉਹਨਾਂ ਨੂੰ ਰੀਲਾਂ ਕਹਿ ਲਓ, ਉਹ ਜਿਹੜੀਆਂ ਡੈਕ ਦੀਆਂ ਰੀਲਾਂ ਹੁੰਦੀਆਂ ਸੀ, ਕੈਸਟ, ਹਾਂ ਹਾਂ ਬਿਲਕੁਲ ਬਿਲਕੁਲ।
ਹਾਂ, ਮੈਂ ਵੀ ਆਪਣੇ ਮਤਲਬ ਛੋਟੀ ਸੀ ਉਦੋਂ ਸੁਣਦੇ ਹੁੰਦੇ ਸੀ ਕੈਸਟ ਪਾ ਕੇ ਡੈਕ 'ਚ।
ਤੇ ਇਹ ਕੋਈ ਡੇਢ ਸੌ ਐਲਬਮ ਦੇ ਨਾਲ ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਆਪਾਂ ਪੰਜਾਬੀਆਂ ਦੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕੇ ਹਾਂ। ਤੇ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਇੰਨਾ ਕੁ ਪਿਆਰ ਦਿੱਤਾ ਪੁੱਤ, ਇੰਨਾ ਕੁ ਪਿਆਰ ਦਿੱਤਾ ਕਿ ਮੈਂ
ਮੰਨਦੇ ਹੋ ਨਾ ਫਿਰ ਇੰਸਟਾਗ੍ਰਾਮ ਦੀ ਪਾਵਰ, ਮਤਲਬ ਸੋਸ਼ਲ ਮੀਡੀਆ ਦੀ ਪਾਵਰ ਜਿਹਨੇ ਤੁਹਾਨੂੰ ਮੁੜ ਕੇ ਸਾਹਮਣੇ ਫਿਰ ਉਦਾਂ ਹੀ ਲਿਆ ਦਿੱਤਾ। ਅਦਰਵਾਈਜ਼ ਲੋਕ ਤਾਂ ਵਾਇਰਲ ਹੁੰਦੇ ਆ, ਬਹੁਤ ਹੁੰਦੇ ਆ, ਪਰ
ਪੁੱਤ ਬੇਟਾ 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 ਇੱਕ ਮੇਰੇ ਪੰਜਾਬ ਦਾ ਇੱਕ ਬਹੁਤ ਵੱਡਾ ਰਾਈਟਰ ਔਰ ਸਿੰਗਰ ਬੱਚਾ, ਪੰਜਾਬੀ ਮਾਂ ਬੋਲੀ ਦਾ ਬੱਚਾ, ਤੇ ਉਹਦੀ ਇੱਕ ਵਰਡਿੰਗ ਆ, ਉਹ ਜਿਹੜਾ ਉਹਨੇ ਕਿਹਾ ਹੈ ਕਿ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਹਾਂਜੀ ਹਾਂਜੀ
ਇਹ ਇੰਸਟਾਗ੍ਰਾਮ ਬਣਾਇਆ ਤੇ ਬੰਦੇ ਨੇ, ਤੁਹਾਡੇ ਵਰਗੇ ਬੱਚਿਆਂ ਨੇ, ਉਹਨਾਂ ਨੇ ਬਣਾਇਆ, ਤੇ ਜਿਹੜੀ ਪਾਵਰ ਹੈ ਉਹ ਪੰਜਾਬੀਆਂ ਦੀ ਆ।
ਹਾਂਜੀ ਉਹ ਹਾਂ
ਜੇ ਇੰਸਟਾਗ੍ਰਾਮ ਪਹਿਲੋਂ ਬਣਾਇਆ ਵੀ ਤੇ ਇਹ ਪੰਜਾਬੀ ਬੱਚਿਆਂ ਨੇ, ਤੁਹਾਡੇ ਵਰਗੇ ਬੱਚਿਆਂ ਨੇ।
ਬਿਲਕੁਲ
ਤੇ ਇਹ ਜਿਹੜੀ ਹੈ ਪੰਜਾਬੀਆਂ ਦੀ ਪਾਵਰ ਹੈ, ਇਨਸਾਨਾਂ ਦੀ ਪਾਵਰ ਆ ਕਿ ਉਹ ਸਾਡੇ ਵਰਗੇ ਗਰੀਬਾਂ ਨੂੰ ਉਹਨਾਂ ਨੇ ਅਰਸ਼ਾਂ ਤੇ ਫਰਸ਼ ਤੋਂ ਚੁੱਕ ਕੇ ਅਰਸ਼ ਤੇ ਪਹੁੰਚਾਤਾ। ਤੇ ਅੱਜ ਤੋਂ ਚੌਵੀ ਪੱਚੀ ਸਾਲ ਪਹਿਲੋਂ ਦਾ ਪਹੁੰਚਾਇਆ ਔਰ ਅੱਜ ਤੱਕ ਉਸੇ ਮੁਕਾਮ ਤੇ ਆ।
ਬਿਲਕੁਲ,
ਰਾਤ ਦਿਨ ਕੰਮ ਕਰ ਰਹੇ ਆ, ਪ੍ਰੋਗਰਾਮ ਕਰ ਰਹੇ ਆ, ਮੇਲੇ ਕਰ ਰਹੇ ਆ, ਰਿਕਾਰਡਿੰਗਾਂ ਕਰ ਰਹੇ ਆ ਹੁਣ।
ਤਾਂ ਹੀ ਤੇ ਤਾਂ ਹੀ ਬਾਲੀਵੁੱਡ ਔਰ ਪਾਲੀਵੁੱਡ ਵਿੱਚ ਤੁਹਾਡੀਆਂ ਰੀਲਸ ਇੰਨੀਆਂ ਵਾਇਰਲ ਹੋ ਰਹੀਆਂ।
ਹਾਂਜੀ
ਤੁਹਾਨੂੰ ਮਤਲਬ ਕਿ ਤੁਹਾਡੇ ਜਿਹੜੇ ਇਹਦੇ ਨੀਚੇ ਰੀਲਸ ਦੇ ਨੀਚੇ ਇੰਨੇ ਵਧੀਆ ਵਧੀਆ ਕਮੈਂਟਸ ਆ ਰਹੇ ਇਸ ਗਾਣੇ ਦੇ ਨੀਚੇ, ਇਹ ਗਾਣੇ ਕਰਕੇ ਹੀ ਹੈ ਫਿਰ।
ਹਾਂਜੀ ਜੀ ਜੀ ਬੇਟਾ, ਬਿਲਕੁਲ ਬਿਲਕੁਲ। ਇਹ ਗਾਣਾ ਨਾ ਦੋ ਹਜ਼ਾਰ ਪੰਜ ਦੇ ਵਿੱਚ ਇੱਕ ਕੈਸਟ ਰਿਲੀਜ਼ ਹੋਈ ਸੀ, ਇਹਦਾ ਨਾਂ ਸੀ ਗੰਨੇ।
ਹਾਂਜੀ
ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਂਗੀ। ਇਹ ਪੰਜਾਬ ਦੀ ਖੇਤੀਬਾੜੀ ਵਾਲੇ ਬਾਰੇ ਤੇ ਪੰਜਾਬ ਦੇ ਕਿਸਾਨ ਦੀ ਉਸਤਤ ਦੇ ਵਿੱਚ ਇਹ ਕਹੀ ਗਈ ਗਈ ਗੱਲ ਆ। ਇਹ ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਂਗੀ।
ਜੀ
ਉਹਦੇ ਵਿੱਚ ਜਿੰਨੇ ਵੀ ਗਾਣੇ ਸੀ ਮਜ਼ਾਕੀਆ, ਮੇਰੇ ਗਾਣਿਆਂ ਦੇ ਵਿੱਚ ਨਾ ਮਜ਼ਾਕ ਹੁੰਦਾ ਹੈ।
ਸਰ ਗਾਣਾ ਸੁਣਾ ਦਿਓ ਫਿਰ ਪਹਿਲਾਂ, ਹੁਣ ਗਾਣਾ ਹੀ ਸੁਣਦੇ ਆ।
ਹਾਂ ਹਾਂ ਉਹਦਾ ਹਾਂਜੀ, ਚਲੋ ਮੈਂ ਉਹਦੀ ਇੱਕ ਸਥਾਈ ਜਿਹੜੀ ਹੈ ਨਾ ਉਹ ਸੀਗੀ, ਪਾਈ ਮੱਥੇ ਉੱਤੇ ਰੱਖਦੀ ਤਿਉੜੀਆਂ, ਖਾਂਦੀ ਟਿੱਕੀਆਂ ਸਮੋਸੇ ਛੋਲੇ ਪੂੜੀਆਂ।
ਬਿਲਕੁਲ।
ਪਾਈ ਮੱਥੇ ਉੱਤੇ ਰੱਖਦੀ ਤਿਉੜੀਆਂ, ਖਾਂਦੀ ਟਿੱਕੀਆਂ ਸਮੋਸੇ ਛੋਲੇ ਪੂੜੀਆਂ, ਗੁਬਾਰੇ ਵਾਂਗੂ ਫੁੱਲ ਜਾਏਗੀ। ਗੰਨੇ ਚੂਪ ਲੈ ਜੱਟਾਂ ਦੇ ਪੋਲੇ ਨੀ, ਠੰਡੇ ਜੂਸ ਭੁੱਲ ਜਾਏਗੀ। ਗੰਨੇ ਚੂਪ ਲੈ ਜੱਟਾਂ ਦੇ ਪੋਲੇ ਨੀ, ਠੰਡੇ ਜੂਸ ਭੁੱਲ ਜਾਏਗੀ।
ਜੱਟ ਸਿੱਧਾ ਸਾਦਾ ਬਣਦਾ ਚਲਾਕ ਵੇ, ਰੱਖੀ ਸ਼ਹਿਰ ਨੇ ਕੁੜੀ ਦੀ ਫਿਰੇ ਝਾਕ ਵੇ। ਜੱਟ ਸਿੱਧਾ ਸਾਦਾ ਬਣਦਾ ਚਲਾਕ ਵੇ, ਰੱਖੀ ਸ਼ਹਿਰ ਨੇ ਕੁੜੀ ਦੀ ਫਿਰੇ ਝਾਕ ਵੇ। ਤੂੰ ਛੱਡ ਦੇ ਖਿਆਲ ਮੁੰਡਿਆ, ਜਿਹੜੇ ਕੰਮ ਨੂੰ ਚ ਪਾਉਣਾ ਗੰਨੇ ਪੋਲੇ ਵੇ ਗਲਣੀ ਨੀ ਦਾਲ ਮੁੰਡਿਆ। ਕੰਮ ਨੂੰ ਚ ਪਾਉਣਾ ਗੰਨੇ ਪੋਲੇ ਵੇ ਗਲਣੀ ਨੀ ਦਾਲ ਮੁੰਡਿਆ।
ਗੰਨੇ ਭੋਲੇ ਵੇ ਗਲਨੀ ਨੀ ਦਾਲ ਮੁੰਡਿਆ।
ਪਰ ਦਾਲ ਤਾਂ ਗਲ ਗਈ ਮੈਮ। ਮਤਲਬ ਮੈਂ ਤਾਂ ਇਹ ਸਟੋਰੀ ਤੁਹਾਡੀ ਜਾਣਨੀ ਹੈ, ਮੈਨੂੰ ਥੋੜਾ ਜਿਹਾ ਪਤਾ ਲੱਗਾ ਸੀ, ਸਟੋਰੀ ਵੀ ਦੱਸੋ ਕਿ ਤੁਸੀਂ ਮਿਲੇ ਕਿੱਦਾਂ ਸੀਗੇ?
ਜੀ।
ਜੀ।
ਇਹ ਬੇਟਾ ਮੈਂ ਇਹਨਾਂ ਦੇ ਪੇਕਾ ਪਿੰਡ ਮੈਂ ਗਾਉਣ ਗਿਆ ਸੀਗਾ।
ਹਾਂ।
ਮੈਂ ਉਦੋਂ ਦੋ ਕੁ ਕੈਸਟਾਂ ਦੀ ਮੇਰੀ ਹਾਜ਼ਰੀ ਲੱਗ ਚੁੱਕੀ ਸੀ ਪੰਜਾਬੀ ਦੇ ਚਰਨਾਂ 'ਚ।
ਹਾਂਜੀ।
ਮੈਂ ਇਹਨਾਂ ਦੇ ਪਿੰਡ ਗਾਉਣ ਗਿਆ ਸੀਗਾ ਤੇ ਉਹ ਮੇਲੇ 'ਚ ਗਾ ਰਿਹਾ ਸੀ ਤੇ ਇਹ ਆਏ ਸਕੂਲ, ਉਦੋਂ ਪੜ੍ਹਦੇ ਸੀ ਅੱਠਵੀਂ ਨੌਵੀਂ ਕਲਾਸ 'ਚ। ਇਹਨਾਂ ਦੇ ਮਾਤਾ ਜੀ ਨਾਲ ਸੀ। ਇਹਨਾਂ ਨੇ ਉਹ ਸਕੂਲ ਵਾਲੀ ਵਰਦੀ ਪਾਈ, ਸਕੂਲ ਵਾਲੇ ਲੁੰਡੇ ਜੇ ਕੀਤੇ ਹੋਏ ਤੇ ਉਹ ਸਕੂਲ ਵਾਲਾ ਬਸਤਾ, ਉਹ ਝੋਲਾ ਪਾਇਆ ਹੋਇਆ, ਤੇ ਮੈਨੂੰ ਸਟੇਜ ਤੇ ਪੈਸੇ ਦੇਣ ਆਏ ਦਸ ਵੀਹ ਰੁਪਏ, ਉਸ ਵੇਲੇ ਬੜੀ ਗੱਲ ਸੀ ਤੇ ਉਹ ਕਲਚਰ ਹੀ ਉਦਾਂ ਦਾ ਸੀਗਾ।
ਅੱਛਾ ਜੀ। ਹਾਂਜੀ।
ਤੇ ਉਹ ਇਹ ਮੈਨੂੰ ਵੀਹ ਰੁਪਏ ਦੇਣ ਆਏ ਤੇ ਮਾਤਾ ਜੀ ਨਾਲ ਉਹਨਾਂ ਨੇ ਮੈਨੂੰ ਬੁਲਾ ਠਾਂ ਨੀਵਾਂ ਹੋ ਕੇ ਮੈਂ ਉਹਨਾਂ ਨੂੰ ਨਮਸਕਾਰ ਕੀਤੀ।
ਹੂੰ।
ਉਹ ਕਹਿੰਦੇ ਵੀ ਬੇਟਾ ਪੁੱਤ ਇਹਨੇ ਬੱਚੇ ਨੇ ਗਾਣਾ ਗਾਉਣਾ। ਮੈਂ ਮੈਂ ਕਿਹਾ ਠੀਕ ਹੈ ਜੀ।
ਅੱਛਾ।
ਤੇ ਮੈਂ ਨਾਲ ਹੀ ਪੁੱਛਿਆ, ਮੈਂ ਕਿਹਾ ਵੀ ਕਾਕਾ ਕੀ ਗਾਓਗੇ? ਕਹਿੰਦੇ ਜੀ ਤੁਹਾਡਾ ਗਾਣਾ। ਮੈਂ ਕਿਹਾ ਮੇਰਾ ਕਿਹੜਾ ਗਾਣਾ?
ਅੱਛਾ ਜੀ।
ਕਹਿੰਦੇ ਜੀ ਤੁਹਾਡੀਆਂ ਦੋ ਟੇਪਾਂ ਆਈਆਂ ਨੇ ਤੇ ਉਹਦੇ ਵਿੱਚੋਂ ਕੁਛ ਸਾਰੇ ਗਾਣੇ ਆਉਂਦੇ ਆ ਮੈਨੂੰ, ਉਹਦੇ ਵਿੱਚੋਂ ਇੱਕ ਗਾਣਾ ਕੋਈ ਅਮਲੀ ਵਾਲੀ ਇੱਕ ਸ਼ਰਾਰਤ ਜੀ ਸੀਗੀ, ਉਹ ਇਹਨਾਂ ਨੇ ਗਾਈ।
ਅੱਛਾ ਜੀ।
ਉੱਥੇ ਜਿੰਨੀ ਸੰਗਤ ਉਸ ਵੇਲੇ, ਜਿੰਨੇ ਸਰੋਤੇ ਹਜ਼ਾਰਾਂ ਦੀ ਗਿਣਤੀ 'ਚ, ਉਸ ਵੇਲੇ ਨਾ ਉਹਨਾਂ ਦਾ ਇੱਕ ਅੱਗੋਂ ਰਿਐਕਸ਼ਨ ਸੀਗਾ ਵੀ ਇੱਕ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਸੀ।
ਹੂੰ ਹੂੰ।
ਉਹਨਾਂ ਨੇ ਇੱਕ ਗੱਲ ਕੀਤੀ, ਕਹਿੰਦੇ ਜੀ ਕਿਤੇ ਇੰਨੇ ਉਹ ਮਤਲਬ ਇੰਨੇ ਕੁ ਖੁਸ਼ ਹੋਏ ਜਾਂ ਉਹਨਾਂ ਨੇ ਇੱਕ ਭਵਿੱਖਬਾਣੀ ਕੀਤੀ, ਕਹਿੰਦੇ ਵੀ ਕਿਤੇ ਇਹ ਦੋਵੇਂ ਆਵਾਜ਼ਾਂ ਇਕੱਠੀਆਂ ਹੋ ਜਾਣ ਨਾ ਤੇ ਪ੍ਰਮਾਤਮਾ ਕੁਛ ਕਰ ਸਕਦਾ। ਤੇ ਬਸ ਜੀ ਉਹਨਾਂ ਦੀ ਉਹ ਉਹੀ ਗੱਲ ਵੀ ਪਾਵਰ ਹੈ ਜੀ, ਪੰਜਾਬੀਆਂ ਕੋਲ ਪਾਵਰ ਹੈ।
ਬਿਲਕੁਲ ਬਿਲਕੁਲ।
ਉਹ ਉਹਨਾਂ ਦੀ ਭਵਿੱਖਬਾਣੀ ਜੀ, ਉਹ ਜਲਦੀ ਅਸੀਂ ਇਕੱਠੇ ਹੋ ਗਏ। ਮੈਂ ਹਫ਼ਤੇ ਡੇਢ ਹਫ਼ਤੇ ਬਾਅਦ ਉੱਥੇ ਗਿਆ, ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ ਕੈਸਟ ਕਰਨੀ ਆ, ਤੇ ਕੈਸਟ ਕਰਨ ਲਈ ਰਿਆਜ਼ ਕਰਨ ਲਈ ਮੇਰੇ ਕੋਲ ਆਏ ਤੇ ਅੱਜ ਤੱਕ ਫਿਰ ਵਾਪਸ ਹੀ ਨਹੀਂ ਗਏ ਜੀ।
ਹੂੰ। ਠੀਕ ਹੈ ਠੀਕ ਹੈ, ਫਿਰ ਤੁਹਾਡੇ ਕੋਲ ਹੀ ਰਹਿ ਗਏ।
ਹਾਂਜੀ
ਬਿਲ
ਅੱਛਾ ਮੈਮ, ਮੈਂ ਪੁੱਛਣਾ ਚਾਹੂੰਗੀ, ਜਿੱਦਾਂ ਸਰ ਤੁਹਾਡਾ ਇਹ ਗਾਣਾ ਹਨਾ, ਇਹਦੇ ਵਿੱਚ ਕਹਿੰਦੇ ਜਿੱਦੀ ਵਾਈਫ ਦਿਖਾਈ ਥੋੜੀ ਜੀ ਕਹਿ ਸਕਦੇ ਆਪਾਂ, ਤੇ ਹਸਬੰਡ ਵਾਈਫ ਦੀ ਨੋਕ ਝੋਕ ਵੀ ਹੁੰਦੀ ਗਾਣਿਆਂ 'ਚ ਹਨਾ, ਤੇ ਮੈਡਮ ਦਾ ਨੇਚਰ ਥੋੜਾ ਜਿੱਦੀ ਹੈ ਇਦਾਂ ਕਿ ਮੈਨੂੰ ਜਿੱਦਾਂ ਹੁਣੀ ਸਿਖਾਓ, ਮੈਨੂੰ ਆਹ ਕਰਾਓ, ਐਦਾਂ ਦਾ ਥੋੜਾ ਨੇਚਰ ਹੈ?
ਜੀ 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 ਜੀ। ਬੇਟਾ ਬੇਟਾ ਜਿਹੜੀ ਜਿਹੜੀ ਮੀਆਂ ਬੀਵੀ ਦੀ ਗੱਲ ਹੁੰਦੀ ਨਾ, ਉਦਾਂ ਦੀ ਤੇ ਨੋਕ ਝੋਕ ਉਹ ਤੇ ਉਹ ਤੇ ਉਹ ਤੇ ਪ੍ਰੇਮ।
ਹਾਂ, ਚੱਲਦੀ ਰਹਿੰਦੀ ਹੈ ਉਹ, ਤੁਸੀਂ ਇਹ ਨਹੀਂ ਕਹਿ ਸਕਦੇ ਨਹੀਂ ਚੱਲਦੀ। ਨਾ ਨਾ।
ਹਾਂਜੀ, ਨਹੀਂ ਨਹੀਂ ਉਹ ਤੇ ਹੈ ਨਾ, ਉਹਦੇ ਚ ਇਹ ਹੁੰਦਾ ਨਾ, ਉਹ ਤੇ ਜਿੱਦਾਂ ਇੱਕ ਵਧੀਆ ਫੈਮਲੀਆਂ ਹੁੰਦੀਆਂ ਨਾ, ਸਮਝਦਾਰ ਫੈਮਲੀਆਂ, ਉਦਾਂ ਨੋਕ ਝੋਕ ਜੇ ਜਿੱਦਾਂ ਤੇ ਫਿਰ ਇਹਨਾਂ ਦੀਆਂ ਹੀ ਹੁੰਦੀਆਂ ਨਾ, ਜਿੱਦਾਂ ਤੇ ਬੀਬੀਆਂ ਨੇ ਜਿੱਦੀਆਂ ਤੇ ਜਿੱਦਾਂ,
ਹਾਂਜੀ। ਹੂੰ ਹੂੰ। ਉਹ ਪੂਰੀਆਂ ਵੀ ਹੁੰਦੀਆਂ ਫਿਰ, ਪੂਰੀਆਂ ਹੁੰਦੀਆਂ ਮੈਮ, ਦੱਸ ਦਿਓ।
ਬਿਲਕੁਲ ਬਿਲਕੁਲ।
ਹਾਂ ਹਾਂ ਜਿੱਦਾਂ ਤੇ
ਅੱਛਾ, ਘਰ 'ਚ ਕਿਹਦੀ ਚੱਲਦੀ ਹੈ ਜ਼ਿਆਦਾ?
ਉਹ ਇਹਨਾਂ ਦੀ ਹੈ ਜੀ, ਉਹ ਇਹਨਾਂ ਦੀ ਏਦਾਂ ਨਾ ਬੰਦਿਆਂ ਜਿੱਥੇ ਜੈਂਟਸ ਦਾ ਕੰਮ ਹੈ ਨਾ, ਜਿੱਦਾਂ ਮਤਲਬ ਕੰਮ ਕਰਨਾ, ਕੰਮ ਬੁੱਕ ਕਰਨਾ,
ਹਾਂ। ਹੂੰ ਹੂੰ।
ਰਿਕਾਰਡਿੰਗ ਕਰਨੀ ਕੰਪਨੀਆਂ ਦੇ ਫੋਨ, ਚੈਨਲਾਂ ਦੇ ਮੈਨੂੰ ਗਰੀਬ ਨੂੰ ਫੋਨ।
ਬਿਲਕੁਲ ਬਿਲਕੁਲ। ਹਾਂ,
ਕੋਈ ਐਦਾਂ ਦੇ ਵਕਤ ਵੀ ਹੁੰਦੇ ਆ ਇਨਸਾਨਾਂ ਤੇ ਕਿ ਤਰਸ ਜਾਈਦਾ, ਦੂਜਿਆਂ ਨੂੰ ਵੇਖ ਕੇ ਸੋਚੀਦਾ ਕਿ ਮੈਨੂੰ ਵੀ ਕਿਤੇ ਚੈਨਲ ਦਾ ਫੋਨ ਆ ਸਕਦਾ।
ਬਿਲਕੁਲ।
ਤੇ ਉਹ ਜਿੱਦਾਂ ਹੁਣ ਸੈਂਕੜੇ ਚੈਨਲਾਂ ਦੇ ਫੋਨ, ਜਿਵੇਂ ਉਹ ਟਾਈਮ ਦੇਣਾ, ਕੋਈ ਮਿੰਨਤ ਕਰਨੀ, ਕੰਮ ਬੁੱਕ ਕਰਨਾ, ਇਦਾਂ ਦਾ ਸਾਰਾ ਕੁਝ ਜੋ ਇੱਕ ਜੈਂਟਸ ਦਾ ਹੋਣਾ ਚਾਹੀਦਾ ਨਾ, ਆਦਮੀ ਦਾ, ਉਹ ਜਿਵੇਂ ਜਿਵੇਂ ਇੱਕ ਸੱਭਿਅਕ ਤੀਵੀਂ, ਸੱਭਿਅਕ ਔਰਤ ਹੁੰਦੀ ਹੈ ਨਾ, ਉਹ ਸਾਰਾ ਕੁਝ ਫੋਨ ਨਹੀਂ ਇਹ ਸੁਣ ਸਕਦੇ, ਇਹਨਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ। ਜੇ ਪਾਰਟੀ ਦਾ, ਸੌਰੀ, ਪਾਰਟੀ ਦਾ ਫੋਨ ਆਵੇ ਨਾ, ਸੁਣ ਨਹੀਂ ਸਕਦੇ।
ਮੈਂ ਕਿਹਾ ਕਹਿੰਦੇ ਫੋਨ ਨਹੀਂ ਸੁਣਨਾ।
ਤੇ
ਮੈਂ ਕਿਹਾ ਹੈ ਮੈਮ, ਘਰ ਜਾ ਕੇ ਪੁੱਛਿਓ ਜਰਾ।
ਮੇਰੇ ਕਹਿਣ ਤੋਂ ਪਾ ਹਾਂਜੀ ਹਾਂਜੀ ਉਹ ਇਹਨਾਂ ਨੇ ਇਹ ਸਿਰ ਇਹ ਕੀ ਆ, ਚਲਦੀ ਤੋਂ ਭਾਵੇ ਆ, ਜਿਵੇਂ ਸਹੁਰਾ ਪੇਕਾ, ਜਿਹੜੇ ਜੋ ਵੀ ਚਾਚੇ ਤਾਏ ਵਗੈਰਾ, ਸਾਡੇ ਜਿੰਨੇ ਪਰਿਵਾਰ ਰਿਸ਼ਤੇਦਾਰ, ਉਹ ਸਾਰੇ ਥਾਂ ਤੇ ਇਹਨਾਂ ਦੀ ਚੱਲਦੀ ਆ।
ਬਿਲਕੁਲ।
ਬੱਚੇ ਆ ਨਾ, ਨੌਜਵਾਨ ਬੱਚੇ, ਜਿਵੇਂ ਭਰਾਵਾਂ ਦੇ ਬੱਚੇ, ਭੈਣਾਂ ਦੇ ਬੱਚੇ, ਉਹ ਇੱਕ ਦੂਜੇ ਨੂੰ ਬਸ ਉਹਨਾਂ ਨੇ ਧਮਕੀ ਕੀ ਦੇਣੀ ਹੁੰਦੀ ਆ ਵੀ ਦੱਸਾਂ ਸ਼ੰਮੀ ਮੰਮੀ ਨੂੰ, ਦੱਸਾਂ ਦਸਾਂ ਹਾਂ ਦਸਾਂ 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 ਸ਼ੰਮੀ ਭੂਆ ਨੂੰ, ਦਸਾਂ ਸ਼ੰਮੀ ਮਾਸੀ ਨੂੰ, ਬਸ ਏਦਾਂ ਆ ਆ।
ਹਾਂਜੀ। ਅੱਛਾ ਮੈਮ, ਤੁਸੀਂ ਕਾਫੀ ਸਟ੍ਰਿਕਟ ਹੋ ਫਿਰ ਤਾਂ। ਹਾਂ ਹਾਂ, ਮਤਲਬ ਤੁਹਾਡੇ ਤੇ ਨਹੀਂ ਚੱਲਦੀ।
ਉਹ ਫਿਰ ਨਹੀਂ, ਉਹ ਤੇ ਫਿਰ ਉਹ ਤੇ ਕੁਦਰਤ ਨੇ ਚਲਾ ਛੱਡੀ ਆ ਨਾ ਜੀ, ਉਹਦੇ ਚ ਤੇ ਉਹਦੇ ਚ ਤੇ ਕਿਸੇ ਨੇ ਕੀ ਕਰਨਾ, ਹਾਂ, ਉਹ ਤੇ ਪਰਮਾਤਮਾ ਨੇ ਚਲਾ ਛੱਡੀ ਜੀ।
ਫਿਰ ਮੰਨਦੇ ਹੋ ਨਾ ਮੇਰੇ ਇਸ ਗੱਲ ਨੂੰ? ਵੈਸੇ ਵੀ ਹੁਣ ਜਿਹੜਾ ਤੁਹਾਡਾ ਗਾਣਾ ਵਾਇਰਲ ਹੋਇਆ, ਇਹਦੇ ਵਿੱਚ ਵੀ ਕਹਿ ਸਕਦੇ ਹਾਂ ਕਿ ਮੈਮ ਦਾ ਪਹਿਲਾਂ ਵੋਕਲ ਵਾਇਰਲ ਹੋਇਆ ਹਨਾ, ਉਹਨਾਂ ਜਿਹਾ ਪੁਆਇੰਟ ਫਿਰ ਨਾਲ ਤੁਹਾਡਾ ਵੀ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਮਤਲਬ ਕਾਮਯਾਬ ਬੰਦੇ ਦੇ ਪਿੱਛੇ ਹਮੇਸ਼ਾ ਔਰਤ, ਕਾਮਯਾਬ ਔਰਤ ਦਾ ਹੀ ਹੱਥ ਹੋ ਸਕਦਾ ਹੈ।
ਕਾਮਯਾਬ ਔਰਤ ਦਾ ਇੱਕ ਨਿੱਕੀ ਜੀ ਔਰਤ ਦਾ, ਨਾਲ ਇਹ ਵੀ ਵੀ ਇੱਕ ਨਿੱਕੀ ਜੀ ਔਰਤ ਦਾ ਹੱਥ ਹੈ ਜੀ, ਹਨਾ।
ਹਾਂ ਬਿਲਕੁਲ।
ਇਹ ਕੀ ਬਾਤ ਹੈ ਜੀ। ਬਾਕੀ ਇਹ ਇਹ ਪਾਵਰ ਹੈ ਜੀ ਸਰੋਤਿਆਂ ਕੋਲ, ਪੰਜਾਬੀਆਂ ਕੋਲ, ਪੰਜਾਬੀਆਂ ਕੋਲ।
ਚਲੋ ਵਧੀਆ। ਬਾਲੀਵੁੱਡ ਵਾਲੇ ਵੀ ਬਹੁਤ ਜ਼ਿਆਦਾ ਸ਼ੇਅਰ ਕਰ ਰਹੇ ਆ ਤੁਹਾਡੇ, ਮਤਲਬ ਰੀਲਸ ਬਣਾ ਰਹੇ ਆ। ਸੁਨੀਲ ਸ਼ੈਟੀ ਨੇ ਸ਼ਾਇਦ।
ਤੇ ਸਰ ਸਰ ਬੋਲੀ ਸਰ ਹਾਲੀਵੁੱਡ ਬਾਲੀਵੁੱਡ ਪੰਜਾਬੀਆਂ ਨਾਲ ਹੀ ਭਰਿਆ ਪਿਆ ਬੇਟਾ ਜੀ। ਪੰਜਾਬੀ ਪਹਿਲੋਂ ਪੰਜਾਬੀ ਆ ਤੇ ਉਹ ਕਾਮਯਾਬ ਹੁੰਦਾ, ਨਹੀਂ ਤੇ ਕੋਈ ਵੀ ਅਦਾਰਾ, ਕੋਈ ਵਰਗ ਆ ਨਾ, ਉਹ ਪੰਜਾਬੀਆਂ ਨਾਲ ਹੀ ਕਾਮਯਾਬ ਹੁੰਦਾ।
ਹਾਂ ਬਿਲਕੁਲ। ਹੂੰ
ਪੰਜਾਬੀਆਂ ਤੋਂ ਬਿਨਾਂ ਕਿਤੇ ਵੀ ਕੋਈ ਗੱਲ ਹੀ ਨਹੀਂ ਆ, ਹਨਾ।
ਸੱਚ ਮੈਂ ਗੋਗਲਸ ਲਾਣਾ ਤਾਂ ਭੁੱਲ ਗਈ, ਸੌਰੀ। ਚਲੋ ਕੋਈ ਨਾ, ਐਡਜਸਟ ਕਰ ਲੈਣਗੇ ਉਹ। ਤੁਸੀਂ ਦੋਨਾਂ ਨੇ ਲਾਏ, ਮੇਰੇ ਰਹਿ ਗਏ, ਪਰ ਮੈਂ ਸਪੈਕਸ ਲਾਈ ਹੈ, ਗੱਲ ਸਹੀ ਬਣ ਗਈ ਹੈ ਵੈਸੇ, ਹੈ ਨਾ ਮੈਮ?
ਠੀਕ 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 ਪੁੱਤ, ਬਿਲਕੁਲ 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 ਬਿਲਕੁਲ।
ਜੱਚ ਰਹੀ ਹੈ ਨਾ? ਫੇਰ ਠੀਕ ਹੈ। ਮੈਮ, ਕੁਝ ਹੋਰ ਕਹਿਣਾ ਹੋਵੇ, ਕੋਈ ਗੱਲਬਾਤ ਵਧੀਆ ਜੀ ਦੱਸ ਦਿਓ ਹੁਣ।
ਮੈਂ ਮੈਂ ਪੁੱਤ ਇੱਕੋ ਗੱਲ ਕਹਿਣਾ ਜੀ, ਇੱਕੋ ਹੀ ਗੱਲ ਆ, ਜਿੰਨੇ ਕਿੰਨੇ ਸੌ ਚੈਨਲ ਆਏ ਨੇ, ਉਹਨਾਂ ਨੂੰ ਇੱਕੋ ਹੀ ਬੇਨਤੀ ਮੈਂ ਕਰਦਾ ਕਿ ਮੈਂ ਤੇ ਅਜੇ ਇੰਨੀਆਂ ਗੱਲਾਂ ਬਾਤਾਂ ਕਰਨ ਦੇ ਤੇ ਨਾ ਮੈਂ ਹਾਲਾਤ 'ਚ ਨਹੀਂ ਸੀਗਾ, ਕਿਉਂਕਿ ਇੰਨਾ ਇਮੋਸ਼ਨਲ ਅੰਦਰੋਂ ਪਿਆਰ, ਜਿਹੜਾ ਪਿਆਰ ਮਿਲਿਆ ਨਾ ਪੰਜਾਬੀਆਂ ਦਾ, ਸਮੁੱਚੀ ਮਾਨਵਤਾ ਦਾ।
ਹਾਂਜੀ। ਹੂੰ
ਕੱਲੇ ਪੰਜਾਬੀ ਨਹੀਂ ਨਾ ਇਹ ਕੰਮ ਕਰ ਰਹੇ, ਇਹ ਤੇ ਚਾਈਨਾ ਵਾਲੀਆਂ ਧੀਆਂ ਭੈਣਾਂ, ਉਹਨਾਂ ਨੂੰ ਪਤਾ ਨਹੀਂ ਬੋਲੀ ਸਮਝ ਆਉਂਦੀ ਕਿ ਨਹੀਂ ਆਉਂਦੀ, ਬਸ ਉਹਨਾਂ ਨੂੰ ਇੱਕ ਲਫ਼ਜ਼ ਵਹੁਟੀ ਉਹਨਾਂ ਨੂੰ ਸੁਣਦਾ ਆ, ਉਹ ਬਸ ਉਹ ਚਾਈਨਾ ਵਾਲੀਆਂ ਬੀਬੀਆਂ, ਉਹ ਵੀ ਸਾਈਕਲ ਜਿਹਾ ਉਹ
ਬਿਲਕੁਲ ਬਿਲਕੁਲ। ਹਾਂ, ਉਹ ਤੇ ਸਮਝ ਆ ਰਹੀ ਹੈ ਕਿ ਵਹੁਟੀ ਆਰਡਰ ਮਾਰ ਰਹੀ ਹੈ, ਇਸ ਕਰਕੇ ਉਹਨਾਂ ਨੇ।
ਹਾਂ ਆ ਬਸ ਇਹੀ ਗੱਲ, ਉਹ ਚਾਈਨਾ ਪਤਾ ਨਹੀਂ ਕਿਹੜੇ ਕਿਹੜੇ ਮੁਲਕ, ਜਾਪਾਨ, ਉਹ ਉਹ ਬਣਾ ਰਹੇ ਨੇ। ਇਸ ਕਰਕੇ ਮੈਂ ਸਮੁੱਚੀ ਮਾਨਵਤਾ ਦਾ, ਮੈਂ ਦੇਣ ਨਹੀਂ ਦੇ ਸਕਦਾ। ਮੈਂ ਆਪਣੇ ਸਰੋਤਿਆਂ ਦਾ ਤੇ ਜਿਨ੍ਹਾਂ ਜਿਨ੍ਹਾਂ ਨੇ ਆ ਹੁਣ ਕੰਮ ਕੀਤਾ ਹੈ ਸਾਗਰ ਦੀ ਵਹੁ- ਵਹੁਟੀ ਇੰਸਟਾਗ੍ਰਾਮ ਤੇ ਜਿਨ੍ਹਾਂ ਨੇ ਕੰਮ ਕੀਤਾ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਬੇਟਾ ਜੀ। ਮੈਂ ਇੱਕੋ ਹੀ ਗੱਲ ਕਰਦਾ ਹਾਂ ਕਿ ਮੈਂ ਦੋਵੇਂ ਹੱਥ ਜੋੜ ਕੇ ਆਪਣੇ ਸਰੋਤਿਆਂ ਦੇ ਤੇ ਆ ਰੀਲਾਂ ਬਣਾਉਣ ਵਾਲੇ ਤੇ ਜਿਨ੍ਹਾਂ ਲੋਕਾਂ ਨੇ ਇੰਸਟਾਗ੍ਰਾਮ ਤੇ ਵਰਲਡ ਲੈਵਲ ਤੇ ਪੂਰੇ ਮਾਤ ਲੋਕ ਤੇ ਜਿਨ੍ਹਾਂ ਲੋਕਾਂ ਨੇ ਸਾਗਰ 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 ਕਰਾਤੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ ਕਰਾਤੀ ਪੰਜਾਬੀਆਂ ਨੇ, ਮੈਂ ਉਹਨਾਂ ਦੇ ਆਪਣੇ ਸਰੋਤਿਆਂ ਦੇ ਤੇ ਸਮੁੱਚੀ ਮਾਨਵਤਾ ਦੇ ਮੈਂ ਕਦਮਾਂ ਤੇ ਸਿਰ ਰੱਖ ਕੇ, ਉਹਨਾਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਜੀ ਤੇ ਦੋਵੇਂ ਹੱਥ ਜੋੜ ਕੇ ਮੈਂ ਉਹਨਾਂ ਤੋਂ ਪਿਆਰ ਦੀ ਭੀਖ ਮੰਗਦਾ ਜੀ।
ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ।
ਜਿੰਨਾ ਪਿਆਰ ਮੈਨੂੰ ਅੱਜ ਤੱਕ ਦਿੱਤਾ ਹੈ, ਜਿੰਨਾ ਪਿਆਰ ਫੁੱਲਾਂ ਵਾਲੀ ਰਜਾਈ ਨੂੰ, ਜਿੰਨਾ ਪਿਆਰ ਸ਼ਿੰਦੋ ਦੀ ਹੱਟੀ ਨੂੰ, ਜਿੰਨਾ ਪਿਆਰ ਸਾਗਰ ਦੀ ਵਹੁਟੀ ਨੂੰ ਦਿੱਤਾ ਹੈ, ਓਨਾ ਪਿਆਰ ਸਾਨੂੰ ਗਰੀਬਾਂ ਨੂੰ ਦਿੰਦੇ ਰਹੋ। ਮੈਂ ਚੰਗਾ ਲਿਖਣ ਦੀ ਕੋਸ਼ਿਸ਼ ਕਰਦਾ ਰਵਾਂਗਾ, ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ।
ਸਾਗਰ ਦੀ ਵਹੁਟੀ ਤਾਂ ਸੁਣ ਲਿਆ ਆਪਾਂ ਹਨਾ, ਇੱਕ ਗੀਤ ਹੋਰ ਸੁਣ ਲਿਆ ਆ ਫੁੱਲਾਂ ਵਾਲੀ ਰਜਾਈ, ਔਰ ਇੱਕ ਹੋਰ ਸੀ ਤੁਹਾਡੇ ਦੋ ਕੁ ਗੀਤ ਬੜੇ ਫੇਮਸ ਹੋ, ਮਤਲਬ ਫੇਮਸ ਸਾਰੇ ਸੀ, ਮਤਲਬ ਹਾਂਜੀ ਹਾਂਜੀ ਫੇਮਸ ਸਾਰੇ ਸੀ, ਪਰ ਜਿਹੜੇ ਇਹ ਦੋ ਗੀਤ ਆ ਉਹ ਵੀ ਸੁਣਾ ਦਿਓ।
ਬੇਟਾ ਹਾਂ ਸਾਰੇ, ਹਾਂ
ਪਰ ਤੁਸੀਂ ਦੱਸੋ ਕਿਹੜਾ ਸੁਣਨਾ।
ਕੋਈ ਗੱਲ ਨਹੀਂ,
ਇੱਕ ਮਿੰਟ।
ਇੱਕ ਫੁੱਲਾਂ ਵਾਲੀ ਰਜਾਈ, ਇੱਕ ਉਹ ਜਿਹੜਾ ਕੁਝ ਸੀਗਾ ਨਾ ਕਰੰਟ ਵਾਲਾ,
ਹਾਂ, ਕਰੰਟ ਵਾਲਾ
ਪਹਿਲਾ ਪਹਿਲਾ ਕਾਲਾ ਰੱਖ।
ਹਾਂ ਉਹ ਉਹ ਸੁਣਾਓ।
ਅੱਛਾ ਠੀਕ, ਕਰੰਟ ਵਾਲਾ।
ਤਾਰ ਚ
ਲਓ ਜੀ, ਲਓ ਜੀ ਸਮੁੱਚੀ, ਲਓ ਜੀ ਸਮੁੱਚੇ ਪੰਜਾਬੀਆਂ ਨੂੰ ਸਮੁੱਚੀ ਮਾਨਵਤਾ ਦੇ ਚਰਨਾਂ 'ਚ ਮੇਰੀ ਇੱਕ ਛੋਟੀ ਜਿਹੀ ਬੇਨਤੀ ਕਿ ਮੈਨੂੰ ਆ ਦੋ ਚਾਰ ਦਿਨ ਤੋਂ ਸੌ ਤੋਂ ਵੱਧ ਚੈਨਲ ਵਾਲੇ ਵੀਰ ਭੈਣ ਭਰਾ ਜਿੰਨੇ ਵੀ ਮਿਲਣ ਆਏ, ਮੈਨੂੰ ਆ ਨਿੱਕੀ ਜੀ ਗੁੜੀਆ ਨਾਲ ਮਿਲ ਕੇ ਮੈਨੂੰ ਬਹੁਤ ਹੀ ਵਧੀਆ ਲੱਗਾ।
ਤਾਂ ਹੀ ਤੇ ਮੈਂ ਪੁੱਛਣ ਡਈ ਵੀ ਭਲਾ।
ਉਹ ਤੇ ਸਾਰਿਆਂ ਨਾਲ ਵਧੀਆ ਲੱਗਾ। ਕੱਲ ਇੱਕ ਮੇਰੀ ਕੱਲ ਕੱਲ ਮੇਰੀ ਇੱਕ ਭੈਣ ਸੀ ਛੋਟੀ, ਉਹਦੇ ਨਾਲ ਵੀ ਬਹੁਤ ਵਧੀਆ ਲੱਗਾ।
Thank you, thank you,
ਆ ਨਿੱਕੀ ਜੀ ਗੁੜੀਆ, ਇਹ ਸ਼ਰਾਰਤੀ ਜੀ ਗੁੜੀਆ, ਇਹਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਾ। ਤੇ ਮੇਰੇ ਤੇ ਕੁਝ ਹੋਰ ਗਾਉਣ ਦਾ ਇਰਾਦਾ ਸੀ, ਪਰ ਇਹ ਗੁੜੀਆ ਕਹਿੰਦੀ ਜੀ ਮੈਂ ਕਰੰਟ ਵਾਲਾ ਗਾਣਾ ਸੁਣਨਾ।
thank you, thank you.
ਆ ਵੇਖੀ ਕਾਕਾ, ਜਿਹੜਾ ਪੰਜਾਬੀਆਂ ਨੇ ਵਰਲਡ ਲੈਵਲ ਤੇ ਹਿੱਟ ਕੀਤੇ ਗਾਣੇ, ਔਰ ਉਹਨਾਂ ਉਹਨਾਂ ਲਈ ਇਹ ਪੁਰਾਣੇ ਨਹੀਂ ਆ। ਪ੍ਰੋਗਰਾਮਾਂ 'ਚ ਮੈਨੂੰ ਕੁਝ ਪੁੱਤ ਗਾਉਣ ਹੀ ਨਹੀਂ ਦਿੰਦੇ। ਮੈਂ ਕਹਿੰਦਾ ਮੈਂ ਨਵਾਂ ਸੁਣਾਵਾਂ, ਉਹ ਆਂਦੇ ਮੇਰੀ ਫਰਮਾਇਸ਼ ਪਹਿਲੋਂ ਕਰ ਲਾ, ਪੂਰੀ ਕਰ ਲਾ, ਫੇਰ ਨਵਾਂ ਸੁਣਾ ਲਈ। ਚੱਲ ਤੂੰ ਪਹਿਲੋਂ ਸੁਣਾ, ਤੇਰੀ ਰਾਤ ਰਹੋ ਨਹੀਂ ਤੇਰਾ ਸੇਵਾ ਪਾਣੀ ਕਰਕੇ ਘੱਲਾਂਗੇ। ਉਹਦਾ ਗਾਣਾ ਅਜੇ ਪੂਰਾ ਵੀ ਨਹੀਂ ਹੁੰਦਾ, ਅਜੇ ਇੱਕ ਅੰਤ ਅਜੇ ਸਥਾਈ ਗਾਈ ਦੀ ਤੇ ਦੂਜਾ ਜਣਾ ਕੱਪੜੇ ਖਿੱਚਦਾ, ਆਂਦੇ ਵੀ ਇਹ ਤੂੰ ਹੁਣ ਗਾ ਲਿਆ, ਮੇਰੀ ਫਰਮਾਇਸ਼ ਪੂਰੀ ਕਰ ਵੀ ਆਪਣਾ ਗੱਡੀ ਕੀ ਆ ਉਹ ਗੱਡੀ ਵਾਲਾ, ਦਾਰੂ ਪੀ ਕੇ ਨਾ ਚਲਾਇਆ ਕਰ ਗੱਡੀ ਢੋਲਣਾ। ਇੰਨੀਆਂ ਫਰਮਾਇਸ਼ਾਂ ਪੁੱਤ, ਨਵਾਂ ਤੇ ਬੇਟਾ ਜੀ ਕੁਛ ਗਾਉਣ ਹੀ ਨਹੀਂ ਦਿੰਦੇ। ਪਰ ਮੈਂ ਹੁਣ ਅੱਗੋਂ ਮੇਰੀ ਰਿਕਾਰਡਿੰਗ ਹੋ ਚੁੱਕੀ ਆ, ਜਿਹੜਾ ਅੱਜ ਕੱਲ ਦਾ ਤੁਹਾਡੇ ਵਰਗੇ ਜਿਹੜੇ ਨੌਜਵਾਨ ਬੱਚੇ ਆ, ਪੜ੍ਹੇ ਲਿਖੇ ਬੱਚੇ, ਮੈਂ ਨਵੇਂ ਅੰਦਾਜ਼ ਦਾ ਨਵਾਂ ਮੈਟਰ, ਨਵੀਂ ਸੋਚ, ਨਵਾਂ ਮੈਟਰ, ਅੱਗੋਂ ਮੈਨੂੰ ਪਰਮਾਤਮਾ ਨੇ ਕਲਮ ਦਿੱਤੀ ਹੈ ਨਾ, ਪਰਮਾਤਮਾ ਨੇ ਮੈਨੂੰ ਬਹੁਤ ਵੱਡੀ ਕਲਮ ਦਿੱਤੀ ਆ, ਕਲਮ ਦੀ ਦਾਤ ਹੈ।
ਜੀ। ਜੀ।
ਉਹ ਤੁਸੀਂ ਸੁਣਿਆ ਹੋਣਾ ਵਰਲਡ ਲੈਵਲ ਤੇ ਜਿਹੜਾ ਫੌਜੀ ਵੀਰਾਂ ਦਾ ਗਾਣਾ ਸੀ, ਸਾਡਾ ਉਹ ਸ਼ਾਨ ਸੀ ਸਾਡੀ ਇੰਡੀਅਨ ਆਰਮੀ, ਤੇ ਉਹ ਗਾਣਾ ਸੀ ਪਾਕਿਸਤਾਨ ਦਾ, ਉਹ ਨੋਕ ਝੋਕ ਹੀ ਆ ਕਿ ਗੁਆਂਢੀ ਮੁਲਕ ਨਾਲ ਹੋਰ ਹੈ ਤੇ ਉਹ ਵੀ ਸਾਡੇ ਭਾਈ, ਤੇ ਸਾਡੇ ਚੋਂ ਉਹ ਕੰਧ ਹੀ ਵੱਜੀ ਹੈ ਨਾ ਵਿਹੜੇ 'ਚ, ਤੇ ਹੈ ਸਾਡੇ ਭਾਈ, ਮਾਂ ਜਾਏ ਅਸੀਂ।
ਬਿਲਕੁਲ ਬਿਲਕੁਲ।
ਉਸ ਪਰਮਾਤਮਾ ਨੇ ਉਹਨਾਂ ਨੂੰ ਬਣਾਇਆ, ਉਸ ਪਰਮਾਤਮਾ ਨੇ ਸਾਨੂੰ ਜਨਮ ਦਿੱਤਾ। ਤੇ ਉਹ ਇੱਕ ਗਾਣਾ ਸੀਗਾ, ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ। ਉਹ ਜਦੋਂ ਅਭਿਜੀਤ ਜੀ ਨੂੰ ਉਧਰੋਂ ਛਡਵਾ ਕੇ ਉਧਰੋਂ ਵਾਪਸ ਆ ਦੋ ਤਿੰਨ ਸਾਲ ਪਹਿਲਾਂ ਜਦੋਂ ਸਟ੍ਰਾਈਕ ਹੋਈ ਸੀ, ਤੇ ਉਧਰੋਂ ਜਦੋਂ ਇੱਥੇ ਵਾਹਗੇ ਬਾਰਡਰ ਤੇ ਰਿਸੀਵ ਕੀਤਾ ਅਭਿਜੀਤ ਜੀ ਨੂੰ, ਸਾਡੇ ਇੰਡੀਅਨ ਆਰਮੀ ਦੇ ਜਿਹੜੇ ਚੀਫ ਉਹ ਜਦੋਂ ਇੱਥੋਂ ਰਿਸੀਵ ਕਰਨ ਆਏ, ਇੰਡੀਆ ਦੇ ਗ੍ਰਹਿ ਮੰਤਰੀ ਇੱਥੋਂ ਰਿਸੀਵ ਕਰਨ ਆਏ, ਉਦੋਂ ਪੂਰੇ ਵਰਲਡ ਲੈਵਲ ਤੇ ਹਿੰਦੁਸਤਾਨ ਦੀਆਂ ਹੱਦਾਂ ਤੇ ਉਹ ਗਾਣਾ ਵੱਜ ਰਿਹਾ ਸੀ ਵੀ ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ। ਤੇ ਤੁਹਾਡੇ ਵੀਰ ਦੀ ਕਲਮ ਪੁੱਤ ਇਦਾਂ ਦੀ ਆ, ਤੇ ਮੈਂ ਤੇ ਬਥੇਰਾ ਡੂੰਘਾ ਲਿਖ ਲੈਣਾ, ਪਰ ਉਹ ਸਰੋਤੇ ਸਾਡੇ ਅਜੇ ਤੇ ਉਹੀ ਸੁਣੀ ਜਾਂਦੇ ਆ। ਅੱਗੋਂ ਕੁਛ ਮੈਂ ਅੱਜ ਕੱਲ ਦਾ ਤੁਹਾਡੇ ਵਰਗੇ ਬੱਚਿਆਂ ਦਾ ਹੁਣ ਜਿਹੜਾ ਨਵਾਂ ਮੈਟਰ ਲਿਖਿਆ ਹੈ, ਉਹ ਅਗਲੇ ਹਫ਼ਤੇ ਤੱਕ, ਦੋ ਹਫ਼ਤਿਆਂ ਤੱਕ ਆ ਰਿਹਾ। ਤੇ ਲਓ ਜੀ ਗੁੜੀਆ ਦੀਆਂ ਫਰਮਾਇਸ਼ਾਂ, ਪਹਿਲਾ ਕਾਲਾ ਆ ਜਾ ਬਈ।
ਹੂੰ ਸੁਣ ਵੇ ਮੁੰਡਿਆ ਬਿਜਲੀ ਵਾਲਿਆ, ਨੀਤ ਬਦਲ ਗਈ ਤੇਰੀ ਵੇ। ਸੁਣ ਵੇ ਮੁੰਡਿਆ ਬਿਜਲੀ ਵਾਲਿਆ, ਨੀਤ ਬਦਲ ਗਈ ਤੇਰੀ ਵੇ। ਮੇਰੀ ਤਾਰ 'ਚ ਫਾਲਟ, ਮੇਰੀ ਤਾਰ 'ਚ ਫਾਲਟ ਪਾ ਦਿੱਤਾ ਤੇ ਵਾਇਰਿੰਗ ਸੜ ਗਈ ਮੇਰੀ ਵੇ। ਤਾਰ 'ਚ ਫਾਲਟ ਪਾ ਦਿੱਤਾ ਤੇ ਵਾਇਰਿੰਗ ਸੜ ਗਈ ਮੇਰੀ ਵੇ।
ਮੀਟਰ ਦੇ ਵਿੱਚ ਤੀਲੇ ਡਾ ਕੇ ਸਿੱਧੀਆਂ ਕੁੰਡੀਆਂ ਪਾਉਂਦੀ ਸੀ, ਮੀਟਰ ਦੇ ਵਿੱਚ ਤੀਲੇ ਡਾ ਕੇ ਸਿੱਧੀਆਂ ਕੁੰਡੀਆਂ ਪਾਉਂਦੀ ਸੀ। ਤੇਰੀ ਤਾਰ 'ਚ ਫਾਲਟ, ਤੇਰੀ ਤਾਰ 'ਚ ਫਾਲਟ ਪੈਣਾ ਹੀ ਸੀ, ਤੂੰ ਫੜ ਕੇ ਜੋੜ ਹਿਲਾਉਂਦੀ ਸੀ। ਤੇਰੀ ਤਾਰ 'ਚ ਫਾਲਟ ਪੈਣਾ ਹੀ ਸੀ, ਤੂੰ ਫੜ ਕੇ ਜੋੜ ਹਿਲਾਉਂਦੀ ਸੀ। ਲਓ ਬੇਟਾ ਇਹ ਸੀਗਾ। ਤੇ ਲਿਆ ਬੇਟ ਬੱਚੀ ਦਾ, ਗੁੜੀਆ ਦਾ ਦੂਜਾ ਗਾਣਾ, ਛੇਤੀ ਕਰ ਫਟਾਫਟ ਤੂੰ ਹੋਰ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ। ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਬਹੁਤ ਵਧੀਆ। ਸੋ ਇਹ ਸੀ ਸਾਗਰ ਔਰ ਸ਼ੰਮੀ ਦੀ ਜੋੜੀ ਜਿਨ੍ਹਾਂ ਮੈਂ ਤੁਹਾਨੂੰ ਮਿਲਵਾਇਆ, ਜਿਨ੍ਹਾਂ ਨੇ ਪੂਰੇ ਵਰਲਡ ਵਾਈਡ ਧੁੰਮਾਂ ਪਾਈਆਂ ਹੋਈਆਂ ਨੇ। ਤੁਹਾਨੂੰ ਕਿਹੋ ਜਿਹੇ ਲੱਗੇ ਇਹਨਾਂ ਦੇ ਗੀਤ? ਪਹਿਲਾਂ ਵੀ ਸੁਣੇ ਹੋਣੇ ਆ, ਹੁਣ ਸੁਣ ਕੇ ਸਾਨੂੰ ਜ਼ਰੂਰ ਦੱਸਿਓ ਨੀਚੇ ਦਿੱਤੇ ਗਏ ਕਮੈਂਟ ਸੈਕਸ਼ਨ ਵਿੱਚ। ਮਿਲਾਂਗੇ ਨੈਕਸਟ ਟਾਈਮ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।